ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਹੁਣ ਚੁਪਹਿਰਾ ਸਾਹਿਬ ਤੇ ਜਾਂਦੀ ਹੈ, ਸ਼ਹੀਦਾਂ ਨੂੰ ਯਾਦ ਕਰਦੇ ਆ, ਚੁਪਹਿਰਾ ਸਾਹਿਬ ਤੇ ਨਤਮਸਤਕ ਹੁੰਦੇ ਆ, ਗੁਰਬਾਣੀ ਪੜ੍ਹਦੇ ਆ। ਭਾਵੇਂ ਕਿ ਬਹੁਤ ਜਣੇ ਉਸ ਤੇ ਕਿੰਤੂ ਪਰੰਤੂ ਵੀ ਕਰਦੇ ਆ, ਪਰ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿੱਦਾਂ ਸ਼ਹੀਦਾਂ ਨੂੰ ਲੋਕ ਮੰਨਦੇ ਆ ਜਾਂ ਸ਼ਹੀਦਾਂ ਨੂੰ ਯਾਦ ਕਰਦੇ ਆ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਉਦਾਹਰਨ ਦੇ ਦਿੰਦਾ, ਐਗਜ਼ਾਮਪਲ ਕਹਿ ਲਓ ਜਾਂ ਸੱਚੀ ਘਟਨਾ ਹੈਗੀ। ਇੱਕ ਪ੍ਰੇਮੀ ਸੀ ਤੇ ਉਹ ਬਾਬਾ ਦੀਪ ਸਿੰਘ ਜੀ ਨੂੰ ਮੰਨਦਾ ਸੀ। ਠੀਕ ਹੈ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਪਿਆਰ ਕਰਦੇ ਹਾਂ, ਗੁਰੂ ਨਾਨਕ ਨਾਲ ਪਿਆਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ ਪਿਆਰ ਕਰਦੇ ਹਾਂ, ਪਰ ਭਾਈ ਗੁਰਦਾਸ ਜੀ ਨੇ ਆਖਿਆ, ਧੰਨ ਗੁਰੂ, ਧੰਨ ਗੁਰੂ ਪਿਆਰੇ। ਜਿੱਥੇ ਗੁਰੂ ਨਾਲ ਪਿਆਰ ਕਰਦੇ ਆ, ਗੁਰੂ ਦੇ ਪਿਆਰਿਆਂ ਨਾਲ ਵੀ ਪਿਆਰ ਕਰਦੇ ਆ। ਉਹ ਜਿਹੜਾ ਪ੍ਰੇਮੀ ਸੀ ਨਾ, ਉਹਦਾ ਮਨ ਜਿਹੜਾ ਸੀ, ਉਹਦੀ ਸ਼ਰਧਾ ਭਾਵਨਾ ਸੀ, ਉਹ ਬਾਬਾ ਦੀਪ ਸਿੰਘ ਜੀ ਤੇ ਟਿਕੀ ਹੋਈ ਸੀ। ਤੇ ਉਹ ਹਰ ਵੇਲੇ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ ਜਪਦਾ ਹੀ ਰਹਿੰਦਾ ਸੀ। ਔਰ ਗੁਰਮੁਖੋ, ਉਹਦਾ ਇੰਨਾ ਕੁ ਪਿਆਰ ਬਾਬਾ ਦੀਪ ਸਿੰਘ ਜੀ ਨਾਲ ਪੈ ਗਿਆ ਸੀ, ਜਦੋਂ ਉਹਦੀ ਰਾਤ ਨੂੰ ਵੀ ਅੱਖ ਖੁੱਲ੍ਹਣੀ ਪਏ ਦੀ, ਤੇ ਉਹਨੇ ਉਦੋਂ ਵੀ ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜਪੀ ਜਾਣਾ। ਉਹਦਾ ਕੰਮ ਸੀ, ਕਾਰੋਬਾਰ ਸੀ ਟਰੱਕਾਂ ਦਾ, ਤੇ ਟਰੱਕ ਉਹਦੇ ਬਹੁਤ ਸੀ, ਟਰਾਂਸਪੋਰਟ ਸੀ ਉਹਦੇ। ਤੇ ਸਾਧ ਸੰਗਤ, ਉਹ ਬੜਾ ਆਪਦੀ ਜ਼ਿੰਦਗੀ 'ਚ, ਲਾਈਫ 'ਚ ਖੁਸ਼ ਸੀ। ਪਰ ਅਚਾਨਕ ਜਾਂ ਕਹਿ ਲਓ ਪਰਮਾਤਮਾ ਦੀ ਪਰਖ, ਉਸ ਕੰਮ ਵਿੱਚ ਲੋਸ ਹੋਣ ਲੱਗ ਗਿਆ, ਘਾਟਾ ਪੈਣ ਲੱਗ ਗਿਆ, ਟਰੱਕ ਘਟਣ ਲੱਗ ਗਏ। ਹੁਣ ਜਦੋਂ ਏਡਾ ਵੱਡਾ ਬਿਜ਼ਨਸ ਘਟਦਾ ਹੈ ਤੇ ਬੰਦਾ ਡੋਲਦਾ ਹੈ, ਪਰ ਉਹ ਨਹੀਂ ਡੋਲਿਆ। ਉਹਦਾ ਇੱਕੋ ਹੀ ਮੰਨਣਾ ਸੀ, ਕਹਿੰਦਾ ਵੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ, ਜਿਵੇਂ ਉਹ ਕਰਨਗੇ ਠੀਕ ਹੈ। ਹੁਣ ਜਦੋਂ ਜ਼ਿਆਦਾ ਹੀ ਲੋਸ ਹੋਣ ਲੱਗ ਗਿਆ, ਘਰ ਦੇ ਵੀ ਕਹਿਣ ਲੱਗ ਪਏ, ਮਿੱਤਰ ਵੀ ਕਹਿਣ ਲੱਗ ਪਏ ਵੀ ਇਹ ਤਾਂ ਬਹੁਤ ਘਾਟਾ ਪੈ ਰਿਹਾ ਹੈ ਤੇ ਕਾਰਨ ਕੋਈ ਹੋ ਸਕਦਾ ਹੈ, ਤੂੰ ਕਿਸੇ ਨੂੰ ਪੁੱਛ ਲੈ, ਕਿਸੇ ਸਿਆਣੇ ਨੂੰ ਪੁੱਛ ਲੈ। ਉਹ ਕਹਿੰਦਾ ਸੀ, ਮੈਂ ਸ਼ਹੀਦਾਂ ਨੂੰ ਮੰਨਦਾ, ਮੈਂ ਕਿਸੇ ਨੂੰ ਨਹੀਂ ਪੁੱਛਣਾ। ਇਹ ਖਾਸ ਬੇਨਤੀ ਮੈਂ ਉਹ ਸੰਗਤ ਨੂੰ ਕਰਦਾ ਜਿਹੜੇ ਚੁਪਹਿਰਾ ਸਾਹਿਬ ਕੱਟਦੇ ਨੇ ਜਾਂ ਜਿਹੜੇ ਸ਼ਹੀਦਾਂ ਨੂੰ ਮੰਨਦੇ ਨੇ ਜਾਂ ਜਿਹੜੇ ਸ਼ਹੀਦਾਂ ਜਾਂਦੇ ਨੇ, ਉਹਨਾਂ ਵਾਸਤੇ ਖਾਸ ਬੇਨਤੀ, ਧਿਆਨ ਨਾਲ ਸੁਣਿਆ ਜੇ। ਜੇ ਜਾਂਦੇ ਹੋ ਫਿਰ ਇਦਾਂ ਦਾ ਇੱਕ ਭਰੋਸਾ ਵੀ ਬਣਾ ਕੇ ਰੱਖੋ, ਯਕੀਨ ਵੀ ਬਣਾ ਕੇ ਰੱਖੋ। ਉਹਨੂੰ ਬੜਿਆਂ ਨੇ ਕਿਹਾ ਵੀ ਕਿਸੇ ਨੇ ਕੁਝ ਕੀਤਾ ਹੋਣਾ ਹੈ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਬਾਬਾ ਦੀਪ ਸਿੰਘ ਜੀ ਹੈਗੇ ਨੇ, ਮੈਂ ਕਿਸੇ ਤੇ ਯਕੀਨ ਨਹੀਂ ਕਰਦਾ। ਕੰਮ ਇੰਨਾ ਲੋਸ ਵਿੱਚ ਚਲ ਗਿਆ, ਬਿਲਕੁਲ ਕੰਮ ਸਮਾਪਤ ਹੋ ਗਿਆ, ਖਤਮ ਹੋ ਗਿਆ ਕੰਮ। ਉਹ ਪਰੇਸ਼ਾਨੀ ਬੜੀ ਹੋ ਗਈ। ਸਾਰੇ ਕਹਿੰਦੇ ਨੇ ਆਪਾਂ ਫਲਾਣੇ ਬਾਬੇ ਕੋਲ ਚੱਲਦੇ ਆਂ, ਫਲਾਣੇ ਬਾਬੇ ਕੋਲ ਚੱਲਦੇ ਆਂ। ਆਖਰਕਾਰ ਇੱਕ ਮਿੱਤਰ ਸੀ ਉਹਦਾ, ਉਹ ਘਰ ਦੇ ਕਹਿੰਦੇ ਵੀ ਸਾਡੀ ਨਹੀਂ ਮੰਨਦਾ, ਤੂੰ ਥੋੜ੍ਹਾ ਸਮਝਾ। ਉਹ ਮਿੱਤਰ ਕਹਿੰਦਾ ਵੀ ਮੈਂ ਤੇਰਾ ਦੋਸਤ ਆ, ਤੇਰਾ ਮਨ ਨਹੀਂ ਮੰਨਦਾ, ਕੋਈ ਗੱਲ ਨਹੀਂ, ਪਰ ਮੇਰੇ ਤੋਂ ਇਹ ਹਾਲਾਤ ਤੇਰੇ ਵੇਖੇ ਨਹੀਂ ਜਾਂਦੇ, ਕਿੱਥੇ ਉਹ ਦਿਨ, ਕਿੱਥੇ ਆਹ ਦਿਨ, ਇਹ ਮੇਰੇ ਤੋਂ ਵੇਖ ਨਹੀਂ ਹੁੰਦਾ। ਤੇ ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਵੀ ਤੇਰਾ ਮਨ ਨਹੀਂ ਮੰਨਦਾ, ਕੋਈ ਗੱਲ ਨਹੀਂ, ਪਰ ਮੇਰੇ ਕਰਕੇ ਤੂੰ ਮੇਰੇ ਨਾਲ ਚੱਲ, ਮੈਂ ਹੀ ਪੁੱਛ ਲੂੰਗਾ, ਤੂੰ ਕੁਛ ਨਾ ਪੁੱਛੀਂ ਭਾਵੇਂ, ਤੂੰ ਮੱਥਾ ਵੀ ਨਾ ਟੇਕੀਂ ਭਾਵੇਂ, ਤੂੰ ਮੇਰੇ ਨਾਲ ਚੱਲ।
ਚਲੋ ਮਿੱਤਰ ਸੀ, ਪਹਿਲਾਂ ਮਨ੍ਹਾ ਵੀ ਕੀਤਾ ਪਰ ਨਹੀਂ, ਉਹ ਲੈ ਗਿਆ। 250 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਇੱਕ ਸਿਆਣੇ ਕੋਲ ਗਏ, ਬਾਬੇ ਕੋਲ। ਹੁਣ ਬਾਬੇ ਕੋਲ ਪਹੁੰਚੇ, ਬੜਾ ਰਸ਼ ਹੁੰਦਾ ਸੀ ਉਹਦੇ ਕੋਲ। ਇਹਨਾਂ ਦੀ ਵਾਰੀ ਜਦੋਂ ਆਈ, ਇਹਨਾਂ ਪੁੱਛਿਆ, ਉਹ ਜਿਹੜਾ ਬਾਬਾ ਸੀ ਸਿਆਣਾ, ਜਿਹਨੂੰ ਕਹਿੰਦੇ ਆ ਤਾਂਤਰਿਕ ਕਹਿ ਲਓ ਭਾਵੇਂ ਪੁੱਛਾਂ ਦੇਣ ਵਾਲਾ ਸੀ, ਉਹ ਕਹਿੰਦਾ, "ਇਹਨੂੰ ਬਾਹਰ ਲੈ ਜਾ, ਬਾਹਰ ਲੈ ਜਾ, ਬਾਹਰ ਲੈ ਜਾ।" ਉਹਦਾ ਦੋਸਤ ਕਹਿੰਦਾ, "ਜੀ ਅਸੀਂ 250 ਕਿਲੋਮੀਟਰ ਤੋਂ ਮੈਂ ਲੈ ਕੇ ਆਇਆ ਇਹਨੂੰ।" ਕਹਿੰਦਾ, "ਨਹੀਂ, ਤੂੰ ਇਹਨੂੰ ਲੈ ਜਾ ਇੱਥੋਂ।" ਉਹ ਬਾਹਰ ਆ ਕੇ ਗੱਡੀ 'ਚ ਬਹਿ ਗਿਆ। ਦੋਸਤ ਨੂੰ ਭੇਜਿਆ ਵੀ ਤੂੰ ਜਾ ਕੇ ਪੁੱਛ ਕੇ ਤਾਂ ਆ ਵੀ ਬਾਬੇ ਨੇ ਆਪਾਂ ਨੂੰ ਪੁੱਛ ਕਿਉਂ ਨਹੀਂ ਦਿੱਤੀ, ਸਾਰਿਆਂ ਨੂੰ ਦੱਸਦਾ, ਆਪਾਂ ਨੂੰ ਕਿਉਂ ਨਹੀਂ ਦੱਸਦਾ? ਤੇ ਸਾਧ ਸੰਗਤ, ਉਹ ਵਾਪਸ ਗਿਆ ਬਾਬੇ ਕੋਲ, "ਬਾਬਾ ਜੀ, ਤੁਸੀਂ ਦੱਸਦੇ ਨਹੀਂ ਹੈ।" ਕਹਿੰਦਾ ਵੀ ਕੋਈ ਨਹੀਂ, ਤੁਸੀਂ ਕੱਲ੍ਹ ਨੂੰ ਆਇਓ। ਹੁਣ ਜਾ ਕੇ ਦੋਸਤ ਨੂੰ ਆਖਣ ਲੱਗਾ, ਆਪਾਂ ਕੱਲ੍ਹ ਨੂੰ ਆਉਣਾ। ਕਹਿੰਦਾ, 250 ਕਿਲੋਮੀਟਰ ਅੱਜ ਆਏ ਆ, 250 ਜਾਵਾਂਗੇ, 500 ਕਿਲੋਮੀਟਰ, ਕੱਲ੍ਹ ਫਿਰ 500 ਦਾ ਪੈਂਡਾ ਹੋ ਜਾਣਾ। ਤੇ ਦੱਸਣਾ ਸੀ ਤੇ ਬਾਬਾ ਅੱਜ ਹੀ ਦੱਸ ਦਿੰਦਾ। ਕਹਿੰਦਾ, ਚੱਲ ਤੂੰ ਮੇਰੇ ਕਹੇ ਕਹਾਏ ਨਾ, ਚੱਲ ਅੱਜ ਆ ਗਿਆ ਹੈ, ਕੱਲ੍ਹ ਨੂੰ ਫੇਰ ਆ ਜਾ, ਇੱਕ ਦਿਨ ਦੀ ਗੱਲ ਹੈ, ਕੱਲ੍ਹ ਨੂੰ ਫੇਰ ਆ ਜਾ। ਚਲੋ ਜੀ, ਉਹਦੇ ਕਹਿਣ ਤੇ ਦੂਜੇ ਦਿਨ ਉਹ ਫੇਰ ਚਲਿਆ ਗਿਆ। ਉਹੀ ਗੱਲ ਪਹਿਲੇ ਦਿਨ ਵਾਲੀ, ਬਾਬੇ ਨੇ ਨਾ ਉਹਨੂੰ ਦੇਖਦਿਆਂ ਹੀ ਫੇਰ ਬਾਹਰ ਕੱਢਤਾ ਵੀ ਇਹਨੂੰ ਬਾਹਰ ਲੈ ਜਾ। ਕਮਾਲ ਹੈ, ਹੈਰਾਨ ਹੋ ਗਿਆ ਵੀ ਇਹ। ਫਿਰ ਉਹਦਾ ਮਿੱਤਰ ਵਾਪਸ ਬਾਬੇ ਕੋਲ ਗਿਆ ਵੀ ਸਾਨੂੰ ਦੱਸੋ ਸਹੀ, ਤੁਸੀਂ ਦੱਸਦੇ ਕਿਉਂ ਨਹੀਂ? ਉਹ ਕਹਿੰਦਾ, ਫਿਰ ਸਾਰੀ ਸੰਗਤ ਜਾਣ ਦੇ, ਫਿਰ ਦੱਸ ਦਿੰਦਾ। ਉਹ ਜਦੋਂ ਸਾਰੇ ਚਲੇ ਗਏ, ਫਿਰ ਉਹਨੂੰ ਆਂਹਦਾ ਵੀ ਤੈਨੂੰ ਹੁਣ ਦੱਸਦਾ। ਕਹਿੰਦਾ, ਦੱਸ। ਕਹਿੰਦਾ, ਜਿਹੜਾ ਤੇਰੇ ਨਾਲ ਇਹ ਤੇਰਾ ਮਿੱਤਰ ਹੈ, ਦੋਸਤ ਹੈ, ਜਿਹੜਾ ਸਰਦਾਰ ਆਉਂਦਾ ਹੈ ਨਾ, ਇਹ ਜਦੋਂ ਆਉਂਦਾ ਹੈ, ਇਹਨੂੰ ਵੇਖ ਕੇ ਮੇਰਾ ਸਰੀਰ ਕੰਬਣ ਲੱਗ ਪੈਂਦਾ ਹੈ। ਉਹ ਸਿਆਣਾ ਕਹਿੰਦਾ ਹੈ, ਜਿਹਦੇ ਕੋਲ ਲੋਕ ਆਪਣੇ ਘਰ ਦਾ ਪੁੱਛਣ ਜਾਂਦੇ ਸੀ, ਜਿਹਦੇ ਮੱਥੇ ਟੇਕਦੇ ਸੀ, ਉਹ ਕਹਿੰਦਾ ਹੈ ਕਿ ਇਹਨੂੰ ਵੇਖ ਕੇ ਮੇਰਾ ਸਰੀਰ ਕੰਬਣ ਲੱਗ ਜਾਂਦਾ ਹੈ। ਕਹਿੰਦਾ, ਸਰੀਰ ਤੇਰਾ ਕਾਹਤੋਂ ਕੰਬਦਾ ਹੈ? ਕਹਿੰਦਾ, ਸਰੀਰ ਮੇਰਾ ਤਾਂ ਕੰਬਦਾ ਹੈ, ਜਦੋਂ ਇੰਟਰ ਹੁੰਦਾ ਹੈ ਨਾ, ਜਦੋਂ ਅੰਦਰ ਆਉਂਦਾ ਹੈ ਮੇਰੇ ਕੋਲ ਤੇ ਪੁੱਛਣ ਵਾਸਤੇ, ਉਹਦੇ ਮਗਰ, ਆਹ ਸੁਣਿਓ ਗੌਰ ਨਾਲ, ਕਹਿੰਦਾ ਉਹਦੇ ਪਿੱਛੇ ਪਾਸੇ ਮਗਰ ਬਹੁਤ ਉੱਚਾ ਲੰਬਾ ਸਰੀਰ ਹੈ, ਨੀਲਾ ਉਹਨੇ ਬਾਣਾ ਪਾਇਆ ਹੈ, ਨੀਲਾ ਬਾਣਾ ਪਾਇਆ। ਕਹਿੰਦਾ ਸਰੀਰ ਉੱਚਾ ਹੈ, ਪਰ ਉਹਦੇ ਧੜ ਤੇ ਸੀਸ ਹੈ ਨਹੀਂ। ਉਹਨੂੰ ਵੇਖ ਕੇ ਮੇਰਾ ਸਰੀਰ ਕੰਬਣ ਲੱਗ ਜਾਂਦਾ, ਮੈਂ ਪਤਾ ਨਹੀਂ ਮੈਨੂੰ ਕੀ ਹੁੰਦਾ, ਇਸ ਕਰਕੇ ਉਹਨੂੰ ਮੇਰੇ ਕੋਲ ਨਾ ਲੈ ਜਾ। ਹੁਣ ਇਹ ਘਟਨਾ ਉਹਨੇ ਜਾ ਕੇ ਆਪਦੇ ਦੋਸਤ ਨੂੰ ਦੱਸੀ ਵੀ ਯਾਰ ਬਾਬਾ ਕਹਿੰਦਾ ਹੈ ਵੀ ਤੇਰੇ ਨਾਲ ਨਾ ਤੇਰੇ ਮਗਰ ਕੋਈ ਸਰੀਰ ਹੈ ਉੱਚਾ ਲੰਬਾ, ਨੀਲਾ ਉਹਨੇ ਬਾਣਾ ਪਾਇਆ ਹੈ, ਧੜ ਤੇ ਸੀਸ ਹੈ ਨਹੀਂ, ਸਿਰ ਹੈ ਨਹੀਂ, ਸਰੀਰ ਹੈ ਇਕੱਲਾ, ਤੇ ਸਰੀਰ ਬੜਾ ਉੱਚਾ ਲੰਮਾ ਹੈ। ਉਹਨੂੰ ਵੇਖ ਕੇ ਉਹ ਸਿਆਣਾ ਕਹਿੰਦਾ ਮੇਰਾ ਸਰੀਰ ਕੰਬਣ ਲੱਗ ਜਾਂਦਾ ਹੈ।
ਉਹ ਧਾਹਾਂ ਮਾਰ ਕੇ ਰੋਣ ਲੱਗ ਗਿਆ ਤੇ ਕੀ ਪਤਾ ਕੀ ਕਹਿੰਦਾ, ਧੰਨ ਬਾਬਾ ਦੀਪ ਸਿੰਘ ਜੀ, ਸ਼ਹੀਦੋ, ਮੈਂ ਐਡਾ ਮਾੜਾ, ਮੇਰੇ ਐਡੇ ਮਾੜੇ ਕਰਮ ਕਿ ਮੈਂ ਆਪ ਤੇ ਸਿਆਣਿਆਂ ਦੇ ਆਇਆ ਤੇ ਤੁਹਾਨੂੰ ਵੀ ਸਿਆਣਿਆਂ ਕੋਲ ਲੈ ਕੇ ਤੁਰਿਆ ਫਿਰਦਾ। ਤੁਸੀਂ ਮੇਰੇ ਅੰਗ ਸੰਗ ਹੋ ਤੇ ਮੈਂ ਸਿਆਣਿਆਂ ਕੋਲ ਤੁਰਿਆ ਫਿਰਦਾ। ਤੇ ਗੁਰਮੁਖੋ, ਉੱਥੋਂ ਧਾਹਾਂ ਮਾਰਦਾ ਆ ਗਿਆ ਤੇ ਉੱਥੇ ਗੁਰਦੁਆਰੇ ਜਾ ਕੇ ਅਰਦਾਸ ਕਰਾਈ। ਸਾਰੀ ਸੰਗਤ 'ਚ ਆਖਣ ਲੱਗਾ, ਐ ਸੰਗਤ ਜੀ, ਮੇਰੀ ਅਰਦਾਸ ਕਰ ਦਿਓ, ਮੈਂ ਪਾਪੀ ਹਾਂ, ਮੈਂ ਗੁਨਾਹਗਾਰ ਹਾਂ, ਸ਼ਹੀਦ ਮੇਰੇ ਅੰਗ ਸੰਗ ਨੇ, ਸ਼ਹੀਦਾਂ ਦਾ ਪਹਿਰਾ ਮੇਰੇ ਨਾਲ ਹੈ, ਪਰ ਫੇਰ ਵੀ ਮੈਂ ਡੋਲ ਗਿਆ, ਸਮਾਂ ਨੇ ਮੈਨੂੰ ਡੁਲਾਤਾ ਤੇ ਮੇਰੀ ਅਰਦਾਸ ਕਰ ਦਿਓ, ਮੇਰੀ ਮਾਫੀ ਮੈਨੂੰ ਮੰਗਵਾ ਦਿਓ, ਸ਼ਹੀਦਾਂ ਨੂੰ ਅਰਦਾਸ ਕਰ ਦਿਓ, ਮੈਨੂੰ ਮਾਫ ਕਰ ਦੇਣ। ਤੇ ਮੈਂ ਇਹ ਤਾਂ ਸੁਣਾਈ ਹੈ, ਜਿਹੜੇ ਸ਼ਹੀਦਾਂ ਦੇ ਜਾਂਦੇ ਨੇ, ਸ਼ਹੀਦਾਂ ਨੂੰ ਮੰਨਦੇ ਨੇ। ਚੁਪਹਿਰਾ ਸਾਹਿਬ ਵੀ ਕਈ ਕੱਟੀ ਜਾਂਦੇ ਐ ਤੇ ਸਿਆਣਿਆਂ ਕੋਲ ਵੀ ਤੁਰੇ ਫਿਰਦੇ ਐ। ਚੁਪਹਿਰਾ ਸਾਹਿਬ ਵੀ ਕੱਟੀ ਜਾਂਦੇ ਐ, ਚੌਂਕੀਆਂ ਵੀ ਭਰੀ ਜਾਂਦੇ ਐ। ਚੁਪਹਿਰਾ ਸਾਹਿਬ ਵੀ ਕੱਟੀ ਜਾਂਦੇ ਐ, ਪੁੱਛਾਂ ਦੇਣ ਵਾਲੇ ਕੋਲ ਵੀ ਜਾਂਦੇ ਐ। ਫਿਰ ਇਹ ਯਾਦ ਰੱਖਿਓ, ਅੰਮ੍ਰਿਤਧਾਰੀ ਗੁਰਸਿੱਖ ਜਦੋਂ ਕਿਤੇ ਜਾ ਕੇ ਸਿਰ ਝੁਕਾਉਂਦਾ ਹੈ, ਆਹ ਦਸਤਾਰ ਆਪਣੀ ਝੁਕਾਉਂਦਾ ਹੈ, ਅੰਮ੍ਰਿਤਧਾਰੀ ਜਦੋਂ ਵੀ ਕਿਤੇ ਜਾ ਕੇ ਆਪਣੀ ਦਸਤਾਰ ਝੁਕਾਉਂਦਾ ਹੈ ਨਾ, ਫਿਰ ਇਹ ਸੋਚਿਆ ਕਰੋ, ਤੂੰ ਨਹੀਂ ਝੁਕ ਰਿਹਾ, ਤੂੰ ਆਪਣੇ ਬਾਜਾਂ ਵਾਲੇ ਨੂੰ ਝੁਕਾ ਰਿਹਾ, ਤੂੰ ਆਪਣੇ ਬਾਜਾਂ ਵਾਲੇ ਦਾ ਸਿਰ ਨੀਵਾਂ ਕਰ ਰਿਹਾ। ਇਸ ਕਰਕੇ ਚੁਪਹਿਰਾ ਸਾਹਿਬ ਕੱਟਣ ਵਾਲੀ ਸੰਗਤ ਨੂੰ ਖਾਸ ਬੇਨਤੀ ਹੈ, ਜੇ ਚੁਪਹਿਰਾ ਸਾਹਿਬ ਕੱਟਦੇ ਹੋ, ਭਾਵੇਂ ਘਰੇ ਕੱਟਦੇ ਹੋ, ਭਾਵੇਂ ਗੁਰੂ ਘਰ ਜਾ ਕੇ ਕੱਟਦੇ ਹੋ, ਚੁਪਹਿਰਾ ਸਾਹਿਬ ਜੇ ਕੱਟਦੇ ਹੋ ਤੇ ਪੂਰੀ ਸ਼ਰਧਾ ਭਾਵਨਾ ਚੁਪਹਿਰਾ ਸਾਹਿਬ ਤੇ ਰੱਖੋ, ਸ਼ਹੀਦਾਂ ਤੇ ਪੂਰੀ ਟੇਕ ਬਣਾ ਕੇ ਰੱਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਟੇਕ ਬਣਾ ਕੇ ਰੱਖੋ, ਫਿਰ ਦਰ ਦਰ ਨਾ ਫਿਰੋ, ਇੱਕ ਦੇ ਬਣ ਕੇ ਰਹੋ, ਤਾਂ ਹੀ ਕਿਰਪਾ ਹੋਊਗੀ, ਤਾਂ ਹੀ ਭਲਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।